ਕਿੰਨਾ ਵਧੀਆ ਪਿਛੋਕੜ ਹੈ ਪਰਿਵਾਰ ਦਾ। ਕਿਸੇ ਕਿਸਮ ਦਾ ਪਰਿਵਾਰ ਦੇ ਉੱਤੇ, ਬੀਬੀ ਸਵਰਨਜੀਤ ਕੌਰ ਦੇ ਪਰਿਵਾਰ ਦੇ ਉੱਤੇ ਕੋਈ ਐਲੀਗੇਸ਼ਨ ਨਹੀਂ ਹੈ। ਇੱਕ ਸਧਾਰਨ ਪਰਿਵਾਰ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਨ ਵਾਲਾ ਪਰਿਵਾਰ। ਇਹਨਾਂ ਦਾ ਬੇਟਾ ਪ੍ਰਿੰਸ, ਉਮਰ ਚਾਹੇ ਛੋਟੀ ਹੈ, ਪਰ ਅੱਜ ਘਰ ਘਰ ਇਹਨਾਂ ਦੀਆਂ ਗੱਲਾਂ ਹੁੰਦੀਆਂ। ਛੋਟੀ ਉਮਰ ਦੇ ਵਿੱਚ ਹੀ ਇਸ ਨੌਜਵਾਨ ਨੇ ਚੰਗੇ ਕੰਮ ਹੋਏ ਨੇ। ਜੇ ਤੁਹਾਨੂੰ ਸਹੁੰ ਵੀ ਖਾਣੀ ਪੈ ਜਾਵੇ ਵੀ ਕਿਹਨੇ ਬਣਾਏ ਨੇ, ਤਾਂ ਤੁਸੀਂ ਬੜੇ ਫਖਰ ਤੇ ਮਾਣ ਨਾਲ ਕਹਿ ਸਕਦੇ ਹੋ ਕਿ ਸ਼ਰਨਜੀਤ ਸਿੰਘ ਢਿੱਲੋਂ ਜਦੋਂ ਇੱਥੇ ਐਮਐਲਏ ਹੁੰਦਾ ਸੀ, ਉਹਨੇ ਬਣਾਏ ਸੀ ਜਾਂ ਅਕਾਲੀ ਦਲ ਨੇ ਬਣਾਏ ਸੀ। ਇਸ ਤੋਂ ਬਿਨਾਂ 5 ਸਾਲ ਕਾਂਗਰਸ ਦੇ ਨਿਕਲ ਗਏ, ਦੱਸ ਦੇਣ ਆਪਣੀ ਕੋਈ ਨਿਸ਼ਾਨੀ। 3 ਸਾਲ ਇਹਨਾਂ ਦੇ ਨਿਕਲ ਗਏ, ਦੱਸ ਦੇਣ ਆਪਣੀ ਕੋਈ ਨਿਸ਼ਾਨੀ। ਜਿੱਥੇ ਅਸੀਂ ਕੰਮ ਛੱਡ ਕੇ ਗਏ ਸੀ ਮਿੱਤਰੋ, ਉੱਥੇ ਉੱਥੇ ਕੰਮ ਖੜੇ ਨੇ। ਇੱਕ ਡੱਕਾ ਦੂਰਾ ਨਹੀਂ ਕੀਤਾ। ਤਾਂ ਸਰਕਾਰ ਹੈ, ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਿੱਡੇ ਕਿੱਡੇ ਲਾਰੇ ਲਾਏ। ਬਜ਼ੁਰਗਾਂ ਨੂੰ 2500 ਰੁਪਇਆ ਬੁਢਾਪਾ ਪੈਨਸ਼ਨ ਦੇਵਾਂਗੇ, ਨੌਜਵਾਨਾਂ ਨੂੰ 2500 ਰੁਪਇਆ ਅਸੀਂ ਬੇਰੁਜ਼ਗਾਰੀ ਭੱਤਾ ਦੇਵਾਂਗੇ ਤੇ ਹਰੇਕ ਬੀਬੀ ਨੂੰ 18 ਸਾਲ ਤੋਂ ਉੱਪਰ 1000 ਰੁਪਇਆ ਦੇਵਾਂਗੇ। ਕਿਉਂ ਜੀ, ਕਿਹਾ ਕਿ ਨਹੀਂ ਕਿਹਾ?
ਕਿਹਾ ਜੀ, ਕਿਹਾ ਜੀ।
ਹੈ ਜੀ?
ਕਿਹਾ ਜੀ, ਕਿਹਾ ਜੀ।
ਇਹ ਤਿੰਨੋਂ ਚੀਜ਼ਾਂ ਮਿਲ ਗਈਆਂ?
ਨਹੀਂ ਜੀ, ਨਹੀਂ।
1000 ਰੁਪਇਆ ਤਾਂ ਮਿਲ ਗਿਆ ਹੋਊ ਬੀਬੀਆਂ ਨੂੰ ਕਿ ਨਹੀਂ?
ਨਹੀਂ।
ਪਰ ਇੰਨੇ ਚੁਸਤ ਨੇ, ਇੰਨੇ ਸ਼ਾਤਰ ਨੇ।
ਜਿਹੜੀ ਮੀਟਿੰਗ ਹੋਈ ਹੈ ਜੀ ਸਾਡੀ ਵਾਰਡ ਨੰਬਰ 11 ਦੇ ਵਿੱਚ, ਉਹਦੇ ਵਿੱਚ ਸਾਡੇ ਬਹੁਤ ਹੀ ਸਮਝਦਾਰ, ਸਿਆਣੇ, ਸੂਝਵਾਨ ਜਿਹੜੇ ਸਾਡੇ ਪੁਰਾਣੇ ਆਗੂ ਨੇ ਸਰਦਾਰ ਸ਼ਰਨਜੀਤ ਸਿੰਘ ਢਿੱਲੋਂ, ਉਹਨਾਂ ਨੇ ਆਪਣੇ ਵਿੱਚੋਂ ਟਾਈਮ ਕੱਢ ਕੇ ਆਪਣੇ ਕੋਲ ਟਾਈਮ ਦਿੱਤਾ ਵਾ। ਸਾਰੇ ਸਟਾਫ ਦੇ ਵਿੱਚ ਅਸੀਂ ਇਕੱਠੇ ਹੋਏ ਆ ਜੀ। ਅਸੀਂ ਸਾਰੇ ਮੁਹੱਲਾ ਵਾਸੀਆਂ ਨੂੰ, ਵਾਰਡ ਨੰਬਰ 11 ਦੇ ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ, ਅਸੀਂ ਸਾਰਿਆਂ ਨੂੰ ਅਪੀਲ ਇਹੀ ਕੀਤੀ ਹੈ ਕਿ ਪਾਰਟੀ ਦੀ ਹੁਣ ਤੱਕ ਦੀ ਕੀਤੇ ਹੋਏ ਸਾਰੇ ਕੰਮਾਂ ਦੀ ਲਿਸਟ ਦੇਖੋ, ਪਾਰਟੀ ਦੀ ਹਿਸਟਰੀ ਦੇਖੋ, ਉਹਦਾ ਕਰੈਕਟਰ ਸਕੈਚ ਦੇਖੋ, ਫਿਰ ਵੋਟ ਪਾਇਓ, ਕਿਉਂਕਿ ਵੋਟ ਇੱਕ ਵਾਰ ਪੈਣੀ ਹੈ, ਭੁਗਤਣਾ 5 ਸਾਲ ਪੈਣਾ ਹੈ। ਇਸ ਕਰਕੇ ਜੋ ਵੀ ਕੰਮ ਕਰਨਾ ਸੋਚ ਸਮਝ ਕੇ ਫਿਰ ਕਰਿਓ। ਹਾਂਜੀ।
ਕੀ ਨਾਮ ਹੈ ਜੀ ਆਪਣਾ?
ਸਵਰਨਜੀਤ ਕੌਰ ਜੀ।
ਕਿਹੜੀ ਪਾਰਟੀ, ਕਿਸ ਤਰ੍ਹਾਂ ਕੀ ਕਹੋਗੇ, ਕਿਹੜੇ ਵਾਰਡ, ਜਿਸ ਤਰ੍ਹਾਂ ਵਾਰਡ 'ਚ ਖੜੇ ਹੋ?
ਮੈਂ ਅਕਾਲੀ ਦਲ 'ਚ ਖੜੀ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਆਈ ਸੰਗਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ ਹੀ, ਜਿਹੜੇ ਇੱਥੇ ਪਹੁੰਚੇ ਨੇ, ਸਾਡੇ ਇੱਕ ਵਾਰੀ ਕਹੇ ਤੇ ਹੀ ਮਤਲਬ ਆਏ ਨੇ, ਉਹਨਾਂ ਦਾ ਧੰਨਵਾਦ ਹੈ ਤੇ ਸ਼ਰਨਜੀਤ ਢਿੱਲੋਂ ਦਾ ਵੀ ਧੰਨਵਾਦ ਕਰਦੀ ਹਾਂ।
ਜਿਸ ਤਰ੍ਹਾਂ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ, ਵਾਰਡ ਦੇ ਵਿੱਚ ਕਿਸ ਤਰ੍ਹਾਂ ਦੀ ਸਮੱਸਿਆ ਵਾ, ਕਿਸ ਤਰ੍ਹਾਂ ਲੈ ਕੇ ਚੱਲਦੇ ਹੋ?
ਸਮੱਸਿਆ ਤਾਂ ਇਹ ਹੈ ਚ ਪਾਣੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਪਿੱਛੇ ਲੋਕਾਂ ਦੀ ਲੜਾਈ ਤੱਕ ਹੋ ਰਹੀ ਹੈ। ਇੰਨੀ ਦਿੱਕਤ ਆਈ ਲੋਕਾਂ ਨੂੰ ਪਾਣੀ ਦੇ ਵਿੱਚ ਵੀ ਬਹੁਤ ਜ਼ਿਆਦਾ ਦਿੱਕਤ ਹੈ ਲੋਕਾਂ ਦੀ। ਬਸ ਲੜਾਈ 'ਚ ਜ਼ਿਆਦਾ ਲੋਕ, ਪਾਣੀ ਜ਼ਿਆਦਾ ਲੜਾਈ ਲੋਕਾਂ ਦੀ ਹੋ ਰਹੀ ਹੈ।
ਤੇ ਕੀ ਦੇਖਦੇ ਹੋ ਫਿਰ, ਕਿਸ ਤਰ੍ਹਾਂ ਦੇ ਕੰਮ ਹੋਣਗੇ, ਕਿਸ ਤਰ੍ਹਾਂ ਦੇ
ਜਦੋਂ ਜਿਤਾਓਗੇ, 7 ਸਾਲ ਪਹਿਲਾਂ ਜਿਤਾਏ ਸਾਰੇ ਢਿੱਲੋਂ ਜੀ ਦੇ ਪਵਾਏ ਹੋਏ ਸਾਡੇ ਸੀਵਰੇਜ ਸਾਹਿਬ ਨੇ ਜੋ ਕੰਮ ਉਹਨਾਂ ਨੇ ਕਰਤਾ ਸੀਗਾ, ਉਸ ਤੋਂ ਬਾਅਦ ਦੁਬਾਰਾ ਕੰਮ ਨਹੀਂ ਇਸ ਵਾਰਡ ਵਿੱਚ ਹੋਇਆ ਹੈਗਾ।
ਜਿਹੜੇ ਪੈਂਡਿੰਗ ਕੰਮ ਨੇ ਹੁਣ ਅਸੀਂ ਕਰਾਵਾਂਗੇ।
ਜਿਹੜੇ ਹੁਣ ਪੈਂਡਿੰਗ ਕੰਮ ਰਹਿ ਗਏ ਨੇ, ਜੋ ਨਹੀਂ ਏਰੀਆ ਕਵਰ ਹੋਇਆ, ਉਹ ਆਪਾਂ ਏਰੀਆ ਹੁਣ ਕਵਰ ਕਰਨਾ ਵਾ ਇਸ ਵਿੱਚ।
ਕਿੰਨੀ ਕੁ ਵੋਟ ਆਈ ਆਪਣੀ ਵੋਟ?
ਆਪਣੀ ਹੈਗੀ 1300-1400 ਵੋਟ ਹੈਗੀ ਆ ਟੋਟਲ।
ਤੇ ਕੀ ਅਪੀਲ ਕਰਦੇ ਹੋ ਵਾਰਡ ਵਾਸੀਆਂ ਨੂੰ?
ਵਾਰਡ ਵਾਸੀ ਨੂੰ ਇਹ ਅਪੀਲ ਕਰਦੇ ਹਾਂ ਕਿ ਤੱਕੜੀ ਨੂੰ ਵੱਧ ਤੋਂ ਵੱਧ ਤੁਸੀਂ ਮੋਹਰ ਲਾਓ ਅਤੇ ਜਿਤਾਓ ਅਤੇ ਆਪਣੀ ਮਤਲਬ ਤੁਸੀਂ ਬਣਾਓ ਦੁਬਾਰਾ ਇਹਨਾਂ ਨੂੰ।
ਹਾਂਜੀ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸ਼ਰਨਜੀਤ ਸਿੰਘ ਢਿੱਲੋਂ ਵੀ ਪਹੁੰਚੇ ਸੀਗੇ ਤੇ ਕੀ ਅਪੀਲ ਕਰਦੇ ਹੋ ਵਾਰਡ ਵਾਸੀਆਂ ਨੂੰ?
ਮੈਂ ਵਾਰਡ ਵਾਸੀਆਂ ਨੂੰ ਇਹ ਅਪੀਲ ਕਰਦਾ ਵੀ ਮੇਰੀ ਜੋ ਮਾਤਾ ਜੀ ਸਵਰਨਜੀਤ ਕੌਰ ਜੀ ਖੜੇ ਨੇ, ਅਕਾਲੀ ਦਲ ਵੱਲੋਂ ਟਿਕਟ ਅਨਾਉਂਸ ਹੋਈ ਸੀਗੀ ਸ਼ਰਨਜੀਤ ਢਿੱਲੋਂ ਜੀ ਵੱਲੋਂ, ਤੇ ਉਹਨਾਂ ਨੂੰ ਵੱਧ ਤੋਂ ਵੱਧ ਮੋਹਰਾਂ ਲਾ ਕੇ ਕਾਮਯਾਬ ਬਣਾਓ। ਜੋ ਕਿ ਪਿੱਛੇ ਜੋ ਸਮੱਸਿਆ ਹੈ, ਜੋ 7 ਸਾਲ ਪਹਿਲਾਂ ਜੋ ਉਹਨਾਂ ਨੇ ਕਰਤਾ, ਉਸ ਤੋਂ ਬਾਅਦ ਕੁਝ ਨਹੀਂ ਹੋਇਆ। 7 ਸਾਲ ਤੋਂ ਬਾਅਦ ਇੱਕ ਇੱਟ ਵੀ ਨਹੀਂ ਲੱਗੀ। 5 ਸਾਲ ਕਾਂਗਰਸ ਵੀ ਰਹਿ ਗਈ, 3 ਸਾਲ ਝਾੜੂ ਨੂੰ ਹੋ ਗਏ ਜੀ, 2 ਸਾਲ ਦੀ ਸਰਕਾਰ ਉਹਦੀ ਰਹਿ ਗਈ, ਕੁਝ ਨਹੀਂ ਹੋਇਆ, ਇੱਕ ਇੱਟ ਤੱਕ ਨਹੀਂ ਲੱਗੀ ਹੈਗੀ। ਪਿੱਛੇ ਚਲੇ ਜੋ ਲੋਕੀ ਆਪਸ ਹੀ ਪਾਣੀ ਦੇ ਵਿੱਚ ਕਹਿੰਦੇ ਸਾਡੇ ਤੇ ਖੂਹੀ ਪੱਟ ਕੇ ਅਸੀਂ ਪਾਣੀ ਥੱਲੇ ਸਿੱਟ ਰਹੇ ਹਾਂ, ਵੀ ਕਿਸੇ ਘਰ ਦੇ ਮੂਹਰੇ ਜਾਂਦੇ ਸਾਡੀ ਲੜਾਈ ਹੁੰਦੀ ਆ। ਇਸ ਕਰਕੇ ਜੇ ਉਹ ਸਾਰਾ ਕੁਝ ਦੇ ਦਾਂਗੇ ਵੀ ਫਿਰ ਮੈਂ ਇਹ ਮੁੱਦਾ ਚੱਕਿਆ ਵੀ ਆਪਾਂ ਦੁਬਾਰਾ ਆਪਣੀ ਪਾਰਟੀ ਹੈ ਜੋ ਵੀ ਹੈ ਸਟੈਂਡ ਕਰਕੇ ਤੇ ਦੁਬਾਰਾ ਮੋਹਰਾਂ ਲਵਾ ਕੇ ਕਾਮਯਾਬ ਬਣਾਈਏ।
ਇੱਥੇ ਅੱਜ ਵਾਰਡ ਨੰਬਰ 11 ਦਾ ਵੀ ਜ਼ਿਕਰ ਕੀਤਾ ਗਿਆ ਤੇ ਵਾਰਡ ਨੰਬਰ 12 ਦਾ ਵੀ ਜ਼ਿਕਰ ਕੀਤਾ ਗਿਆ ਤੁਹਾਡਾ, ਤਾਂ ਕਿਸ ਤਰ੍ਹਾਂ ਦੇ ਕੰਮ ਨੇ, ਕੀ ਦੇਖੋਗੇ?
ਹਾਂਜੀ, ਦੇਖੋ, ਇੱਥੇ ਸਾਰੀ ਗਲੀਆਂ ਕੱਚੀਆਂ ਪਈਆਂ ਨੇ। ਉੱਥੇ ਇੱਕ ਮੇਨ ਗਲੀ 'ਚ ਟਾਈਲਾਂ ਲੱਗੀਆਂ, ਕੋਈ ਵੀ ਗਲੀ 'ਚ ਟਾਈਲਾਂ ਨਹੀਂ ਲੱਗੀਆਂ। ਸਾਰੇ ਇੰਨੇ ਪਰੇਸ਼ਾਨ ਨੇ ਕਿ ਸਾਰਿਆਂ ਦਾ ਪਾਣੀ ਚਿੱਕੜ, ਮੀਂਹ ਆਉਣ 'ਤੇ ਥੋੜ੍ਹਾ ਮੀਂਹ ਦਾ ਚਿੱਕੜ ਪੈ ਜਾਂਦਾ। ਮੈਂ ਜਿੱਥੇ ਜਿੱਥੇ ਜਿਹਦੇ ਜਿਹਦੇ ਡੋਰ ਟੂ ਡੋਰ ਕੀਤਾ, ਸਾਰੇ ਇਹਦੇ ਇਹ ਸ਼ਿਕਾਇਤ ਹੈ, ਸਾਡੀ ਗਲੀ ਬਣਵਾਓ, ਸਾਨੂੰ ਲਾਈਟਾਂ ਬਣਵਾਓ, ਕਿ ਉਹ ਸਾਹਮਣੇ ਖੇਤ ਨੇ। ਸਾਰੇ 7:30 ਵਜੇ ਆਪਣਾ ਸਾਹਨੇ ਵਰਗੇ ਸ਼ਹਿਰ 'ਚ 7:30 ਵਜੇ ਆਪਣੇ ਕੁੰਡਾ ਲਾ ਕੇ, ਲੋਕ ਲਾ ਕੇ ਲੋਕੀ ਪੈਂਦੇ ਨੇ, ਹਾਂ ਵੀ ਕੋਈ ਖਤਰਾ ਨਾ ਹੋ ਜਾਵੇ। ਕੋਈ ਕੈਮਰੇ ਨਹੀਂ ਲੱਗੇ, ਕੋਈ ਲਾਈਟਾਂ ਨਹੀਂ ਲੱਗੀਆਂ, ਕੋਈ ਸੀਵਰੇਜ ਨਹੀਂ ਹੈਗੇ। ਸਾਰਿਆਂ ਦਾ ਆਹੀ ਉਲਾਂਭਾ ਹੈ ਕਿ ਤਕੜੀ ਸਰਕਾਰ ਲੈ ਕੇ ਆਓ, ਤਾਂ ਕਿ ਜਿਹੜੇ ਪੈਂਡਿੰਗ ਕੰਮ ਢਿੱਲੋਂ ਸਾਹਿਬ ਨੇ ਕੀਤੇ ਸੀਗੇ, ਜਿਹੜੇ ਰਹਿ ਗਏ, ਉਹ ਕਿਸੇ ਸਰਕਾਰ 'ਚ ਨਹੀਂ ਹੋਏ 8 ਸਾਲਾਂ ਤੋਂ, ਉਹ ਢਿੱਲੋਂ ਸਾਹਿਬ ਦੁਬਾਰਾ ਕੇ ਉਹ ਕੰਪਲੀਟ ਕਰਨ ਆਪਣੇ।